ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪੰਜਵਾ। ਰੈਣ ਦਿਨਸ ਜਪਉ ਹਰ ਨਾਉ, ਆਗੈ ਦਰਗਹਿ ਪਾਵਹੁ ਥਾਉ।
ਆਗੈ ਪਦ ਤੇ ਵਿਸਰਾਮ ਲਾ ਦੋ। ਆਗੈ ਦਰਗਹਿ ਪਾਵੋ ਥਾਉ।
ਸਦਾ ਆਨੰਦ ਨਾ ਹੋਵੀ ਸੋਗ, ਕਬਹੂ ਨਾ ਵਿਆਪੈ ਹਉਮੈ ਰੋਗ। ਖੋਜੋ ਸੰਤੋ ਹਰ ਬ੍ਰਹਮ ਗਿਆਨੀ, ਬਿਸਮਨ ਬਿਸਮ ਭਏ ਬਿਸਮਾਦਾ। ਪਰਮ ਗਾਤ ਪਾਵਹਿ ਹਰ ਸਿਮਰ ਪਰਾਨੀ। ਰਹਾਉ। ਗਨ ਮਿਨ ਦੇਖੋ ਸਗਲ ਵਿਚਾਰ।
ਗਨ ਮਿਨ ਦੇਖੋ, ਇੱਥੇ ਵਿਸਰਾਮ ਹੈ। ਗਿਣ ਕੇ ਮਾਪ ਤੋਲ ਕੇ ਦੇਖ ਲਵੋ ਸਾਰੇ ਵਿਚਾਰ ਕਰਕੇ।
ਨਾਮ ਬਿਨਾ ਕੋ ਸਕੈ ਨਾ ਤਾਰ, ਸਗਲ ਉਪਾਵ ਨਾ ਚਾਲਹਿ ਸੰਗ। ਭਵ ਜਲ ਤਰੀਐ ਪ੍ਰਭ ਕੈ ਰੰਗ, ਦੇਹੀ ਧੋਏ ਨਾ ਉਤਰੈ ਮੈਲ। ਹਉਮੈ ਵਿਆਪੈ ਦੁਬਦਾ ਫੈਲ, ਹਰ ਹਰ ਔਖਦ ਜੋ ਜਨ ਖਾਏ।
ਔਖਦ, ਹਰ ਹਰ ਔਖਦ ਜੋ ਜਨ ਖਾਏ।
ਤਾ ਕਾ ਰੋਗ ਸਗਲ ਮਿਟ ਜਾਏ। ਕਰ ਕਿਰਪਾ ਪਾਰ ਬ੍ਰਹਮ ਦਇਆਲ, ਮਨ ਤੇ ਕਬਹੁ ਨ ਵਿਸਰ ਗੋਪਾਲ। ਤੇਰੇ ਦਾਸ ਕੀ
ਕਬਹੂ ਨਹੀਂ ਕਹਿਣਾ, ਮਨ ਤੇ ਕਬਹੂ ਨਾ ਬਿਸਰ ਗੋਪਾਲ।
ਮਨ ਤੇ ਕਬਹੁ ਨ ਵਿਸਰ ਗੋਪਾਲ। ਤੇਰੇ ਦਾਸ ਕੀ ਹੋਵਾ ਧੂਰ, ਨਾਨਕ ਕੀ ਪ੍ਰਭ ਸਰਦਾ ਪੂਰ।
ਰਾਮ ਕਲੀ ਮਹੱਲਾ ਪੰਜਵਾ।
ਕਿੰਨੀ ਵਾਰ ਦੱਸਿਆ ਵੀ ਧੱਦਾ ਜਿਹੜਾ ਹੈ ਉਹ ਸਹੀ ਢੰਗ ਨਾਲ ਬੋਲੋ, ਸਰਦਾ ਬੋਲੋ। ਸਰਦਾ ਕਹਤਾ ਤਾਂ ਦੱਦਾ ਲੱਗ ਗਿਆ। ਇਸ ਕਰਕੇ ਜਿਵੇਂ ਔਖਾਦ, ਇਹ ਤੇ ਆਪਣੇ ਆਪ ਹੀ ਪਤਾ ਲੱਗ ਜਾਣੇ ਚਾਹੀਦੇ ਆ ਵੀ ਧੱਦਾ ਕਿਵੇਂ ਬੋਲਣਾ, ਦੱਦਾ ਕਿਵੇਂ ਬੋਲਣਾ। ਜੇ ਔਖਦ ਕਹਤਾ ਤਾਂ ਦੱਦਾ ਲੱਗ ਗਿਆ, ਜੇ ਔਖਦ ਕਹਤਾ ਤਾਂ ਧੱਦਾ ਲੱਗ ਗਿਆ। ਮਿਹਨਤ ਆਪਾਂ ਕਰਦੇ ਨਹੀਂ, ਨਾ ਧਿਆਨ ਦਿੰਦੇ ਆ, ਇਸ ਕਰਕੇ ਸ਼ੁੱਧ ਹੁੰਦਾ ਨਹੀਂ ਪਾਠ।
ਰਾਮ ਕਲੀ ਮਹੱਲਾ ਪੰਜਵਾ। ਤੇਰੀ ਸਰਣ ਪੂਰੇ ਗੁਰਦੇਵ, ਤੁਧ ਬਿਨ ਦੂਜਾ ਨਾਹੀ ਕੋਇ।
ਦੁੱਧ ਬਿਨ, ਇੱਥੇ ਵਿਸਰਾਮ, ਦੂਜਾ ਨਾਹੀ ਕੋਈ।
ਤੁਧ ਬਿਨ ਦੂਜਾ ਨਾਹੀ ਕੋਇ। ਤੂੰ ਸਮਰੱਥ ਪੂਰਨ ਪਾਰ ਬ੍ਰਹਮ, ਸੋ ਧਿਆਏ ਪੂਰਾ ਜਿਸ ਕਰਮ, ਤਰਨ ਤਾਰਨ ਪ੍ਰਭ ਤੇਰੋ ਨਾਉ। ਏਕਾ ਸਰਣ ਗਹੀ ਮਨ ਮੇਰੈ, ਤੁਧ ਬਿਨ ਦੂਜਾ ਨਾਹੀ ਠਾਉ। ਰਹਾਉ। ਜਪ ਜਪ ਜੀਵਾ ਤੇਰਾ ਨਾਉ, ਆਗੈ ਦਰਗਹਿ ਪਾਵਉ ਠਾਉ।
ਆਗੈ ਦਰਗਹਿ ਪਾਵੋ ਠਾਉ।
ਆਗੈ ਦਰਗਹਿ ਪਾਵਉ ਠਾਉ। ਦੂਖ ਅੰਧੇਰਾ ਮਨ ਤੇ ਜਾਏ, ਦੁਰਮਤ ਬਿਨਸੈ ਰਾਚੈ ਹਰ ਨਾਇ। ਚਰਨ ਕਮਲ ਸਿਓ ਲਾਗੀ ਪ੍ਰੀਤ, ਗੁਰ ਪੂਰੇ ਕੀ ਨਿਰਮਲ ਰੀਤ। ਭਉ ਭਾਗਾ ਨਿਰਭਉ ਮਨ ਬਸੈ।
ਭਉ ਭਾਗਾ, ਭਾਗਾ ਗਾ ਨੂੰ ਭਾਰਾ ਨਹੀਂ ਕਰਨਾ। ਭਉ ਭਾਗਾ, ਇੱਥੇ ਵਿਸਰਾਮ। ਨਿਰਭਉ, ਨਿਰਭਉ ਮਨ ਬਸੈ।
ਭਉ ਭਾਗਾ ਨਿਰਭਉ ਮਨ ਬਸੈ।
ਭੱਗਾ ਬੋਲ ਜਾਂਦਾ, ਭਾਗਾ, ਗਾ ਥੋੜਾ, ਭਾਗਾ, ਭਾਗਾ, ਗੱਗਾ ਬੋਲਣਾ।
ਭਉ ਭਾਗਾ ਨਿਰਭਉ ਮਨ ਬਸੈ। ਅੰਮ੍ਰਿਤ ਨਾਮ ਰਸਨਾ ਨਿਤ ਜਪੈ। ਕੋਟ ਜਨਮ ਕੇ ਕਾਟੇ ਫਾਹੇ, ਪਾਇਆ ਲਾਭ ਸੱਚਾ ਧਨ ਲਾਹੇ। ਤੋਟ ਨਾ ਆਵੈ ਅਖੁੱਟ ਭੰਡਾਰ, ਨਾਨਕ ਭਗਤ ਸੋਹੈ ਹਰ ਦਵਾਰ।
ਨਾਨਕ, ਇੱਥੇ ਵਿਸਰਾਮ ਹੈ, ਭਗਤ ਸੋਹੈ ਹਰ ਦੁਆਰ। ਰਾਮਕਲੀ ਮਹੱਲਾ ਪੰਜਵਾ। ਰਤਨ ਜਵੇਹਰ ਨਾਮ ਸਤ ਸੰਤੋਖ ਗਿਆਨ ਸੂਖ ਸਹਿਜ ਦਇਆ ਕਾ ਪੂਤਾ ਹਰ ਭਗਤਾ ਹਵਾਲੈ ਹੋਤਾ। ਹਰ ਪਦ ਤੇ ਵਿਸਰਾਮ। ਮੇਰੇ RAM ਕੋ ਭੰਡਾਰ, ਖਾਤ ਖਰਚ ਕਛ ਤੋਟ ਨ ਆਵੈ। ਅੰਤ ਨਹੀਂ ਹਰ ਪਾਰਾਵਾਰ। ਰਹਾਉ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ।
ਅਨਹਦ ਬਾਣੀ ਪੂੰਜੀ ਸੰਤਨ ਹੱਥ ਆਈ ਕੂੰਜੀ। ਸੁਨ ਸਮਾਧ ਗੁਫਾ
ਸੰਤਨ ਹੱਥ ਰਾਖੀ।
ਸੰਤਨ ਹੱਥ ਰਾਖੀ ਕੂੰਜੀ ਸੁਨ ਸਮਾਧ ਗੁਫਾ ਤਹ ਆਸਨ। ਗੁਫਾ ਪਦ ਤੇ ਵਿਸਰਾਮ ਲਾਉਣਾ ਹੈ। ਸੁਨ ਸਮਾਧ ਗੁਫਾ ਤਹ ਆਸਨ। ਕੇਵਲ ਬ੍ਰਹਮ ਪੂਰਨ ਤਹ ਬਾਸਨ। ਭਗਤ ਸੰਗ ਪ੍ਰਭ ਗੋਸ਼ਟ ਕਰਤ। ਗੋਸਟ ਨਹੀਂ ਕਹਿਣਾ, ਗੋਸ਼ਟ ਹੀ ਉਚਾਰਨ ਕਰਨਾ। ਤਹ ਹਰਖ ਨ ਸੋਗਾ ਨ ਜਨਮ ਨ ਮਰਤ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਤਹ ਇੱਥੇ ਯਮਕ ਲਾ ਦੇਣੀ ਹੈ। ਹਰਖ ਨ ਸੋਗ ਇੱਥੇ ਵਿਸਰਾਮ, ਨ ਜਨਮ ਇੱਥੇ ਥੋੜਾ ਠਹਿਰਾ, ਨ ਮਰਤ। ਕਰ ਕਿਰਪਾ ਜਿਸ ਆਪ ਦਿਵਾਇਆ, ਸਾਧ ਸੰਗ ਤਿਨ ਹਰ ਧਨ ਪਾਇਆ। ਦਇਆਲ ਪੁਰਖ ਨਾਨਕ ਅਰਦਾਸ, ਹਰ ਮੇਰੀ ਵਰਤਣ ਹਰ ਮੇਰੀ ਰਾਸ। ਕਰ ਕਿਰਪਾ ਜਿਸ ਆਪ ਦਿਵਾਇਆ, ਸਾਧ ਸੰਗ ਤਿਨ ਹਰ ਧਨ ਪਾਇਆ।
ਸਾਧ ਸੰਗ ਹਰ ਧਨ ਪਾਇਆ।
ਦਇਆਲ ਪੁਰਖ ਨਾਨਕ ਅਰਦਾਸ,
ਦਇਆਲ ਪੁਰਖ ਨਾਨਕ ਅਰਦਾਸ, ਹਰ ਮੇਰੀ ਵਰਤਣ ਹਰ ਮੇਰੀ ਰਾਸ।
ਹਰ ਮੇਰੀ ਵਰਤਣ ਹਰ ਮੇਰੀ ਰਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾ। ਮਹਿਮਾ ਨ ਜਾਣਹਿ ਵੇਦ, ਬ੍ਰਹਮੇ ਨਹੀਂ ਜਾਣਹਿ ਭੇਦ।
ਹਾਂਜੀ, ਮਹਿਮਾ ਪਦ ਤੇ ਵਿਸਰਾਮ ਹੈ। ਮਹਿਮਾ ਨ ਜਾਣਹਿ ਵੇਦ, ਬ੍ਰਹਮੇ ਇੱਥੇ ਵਿਸਰਾਮ ਹੈ, ਨਹੀਂ ਜਾਣਹਿ ਭੇਦ।
ਅਵਤਾਰ ਨ ਜਾਣਹਿ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ।
ਜੀ, ਪਰਮੇਸ਼ਰ ਪਾਰ ਬ੍ਰਹਮ ਇੱਥੇ ਵਿਸਰਾਮ ਹੈ, ਬੇਅੰਤ।
ਆਪਣੀ ਗਾਤ ਆਪ ਜਾਣੈ, ਸੁਣ ਸੁਣ ਅਵਰ ਵਖਾਨੈ। ਰਹਾਉ। ਸੰਕਰਾ ਨਹੀਂ ਜਾਣਹਿ ਭੇਵ, ਖੋਜਤ ਹਾਰੇ ਦੇਵ। ਦੇਵੀਆ ਨਹੀਂ ਜਾਣੈ ਮਰਮ, ਸਭ ਉਪਰ ਅਲਖ ਪਾਰ ਬ੍ਰਹਮ। ਆਪਣੇ ਰੰਗ ਕਰਤਾ ਕੇਲ, ਆਪ ਵਿਛੋਰੈ ਆਪੇ ਮੇਲ। ਇਕ ਭਰਮੇ ਇਕ ਭਗਤੀ ਲਾਏ, ਆਪਣਾ ਕੀਆ ਆਪ ਜਣਾਏ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲਹਿ ਜੋ ਪੇਖਹਿ ਆਖੀ। ਨਹੀਂ ਲੇਪ ਨਹੀਂ ਲੇਪ ਤਿਸ ਪੁੰਨ ਨ ਪਾਪ, ਨਾਨਕ ਕਾ ਪ੍ਰਭ ਆਪੇ ਆਪ।
ਤਿਸ
ਰਾਮ ਕਲੀ ਮਹੱਲਾ ਪੰਜਵਾ। ਕਿਛੁ ਕਾਜ ਨਾ ਕੀਓ ਆਪ।
ਵਾਹ ਜੀ ਵਾਹ। ਜਾਨ ਹੈ ਕਿਛੂ ਕਾਜ।
ਕਿਛੁ ਕਾਜ ਨਾ ਕੀਓ ਜਾਨ। ਸੁਰਤ ਮਤ ਨਾਹੀ ਕਿਛ ਗਿਆਨ। ਜਾਪ ਤਾਪ ਸੀਲ ਨਹੀਂ ਧਰਮ। ਕਿਛੂ ਨਾ ਜਾਣੋ ਕੈਸਾ ਕਰਮ। ਠਾਕੁਰ ਪ੍ਰੀਤਮ ਪ੍ਰਭ ਮੇਰੇ, ਤੁਝ ਬਿਨ ਦੂਜਾ ਅਵਰ ਨ ਕੋਈ। ਭੂਲਹਿ ਚੂਕਹਿ ਪ੍ਰਭ ਤੇਰੇ। ਰਹਾਉ। ਰਿੱਧ ਨਾ ਬੁੱਧ ਨਾ ਸਿੱਧ ਪ੍ਰਗਾਸ।
ਰਿੱਧ ਨ ਬੁੱਧ, ਇੱਥੇ ਵਿਸਰਾਮ ਹੈ, ਨ ਸਿੱਧ ਪ੍ਰਗਾਸ।
ਬਿਖੈ ਬਿਆਦ ਕੇ ਗਾਵ ਮਹਿ ਬਾਸ। ਕਰਨਹਾਰ ਮੇਰੇ ਪ੍ਰਭ ਏਕ, ਨਾਮ ਤੇਰੇ ਕੀ ਮਨ ਮਹਿ ਟੇਕ। ਸੁਣ ਸੁਣ ਜੀਵਾ ਮਨ ਇਹੋ ਬਿਸਰਾਮ। ਪਾਪ ਖੰਡਨ ਪ੍ਰਭ ਤੇਰੋ ਨਾਮ। ਤੂੰ ਅਗਣਤ ਜੀਆ ਜੀ ਕਾ ਦਾਤਾ, ਜਿਸਹਿ ਜਣਾਵਹਿ ਤਿਨ ਤੂੰ ਜਾਤਾ।
ਤਿਨ ਤੂੰ ਜਾਤਾ।
ਜੋ ਉਪਾਇਓ ਤਿਸ ਤੇਰੀ ਆਸ, ਸਗਲ ਆਰਾਧਹਿ ਪ੍ਰਭ ਗੁਣ ਤਾਸ।
ਸਗਲ ਅਰਧ ਹੈ ਪ੍ਰਭ ਗੁਣ ਤਾਸ।
ਨਾਨਕ ਦਾਸ ਤੇਰਾ ਕੁਰਬਾਨ, ਬੇਅੰਤ ਸਾਹਿਬ ਮੇਰਾ ਮਿਹਰਵਾਨ।
ਬੇਅੰਤ ਸਾਹਿਬ ਮੇਰਾ, ਇੱਥੇ ਵਿਸਰਾਮ ਲਾਉਣਾ ਹੈ, ਮਿਹਰਬਾਨ।
ਰਾਮ ਕਲੀ ਮਹੱਲਾ ਪੰਜਵਾ। ਰਾਖਨਹਾਰ ਦਇਆਲ, ਕੋਟ ਭਵ ਖੰਡੇ ਨਿਮਖ ਖਿਆਲ। ਸਗਲ ਅਰਧ ਹੈ ਜੰਤ, ਮਿਲਿਐ ਪ੍ਰਭ ਗੁਰ ਮਿਲ ਮੰਤ।
ਜੀਵਨ ਕੋ ਦਾਤਾ ਮੇਰਾ ਪ੍ਰਭ, ਪੂਰਨ ਪਰਮੇਸ਼ਰ ਸੁਆਮੀ। ਘਟ ਘਟ ਰਾਤਾ ਮੇਰਾ ਪ੍ਰਭ। ਰਹਾਉ। ਤਾ ਕੀ ਗਹੀ ਮਨ
ਤਾ ਕੀ, ਇੱਥੇ ਵਿਸਰਾਮ, ਤਾ ਕੀ ਗਹੀ ਮਨ ਓਟ।
ਤਾ ਕੀ ਗਹੀ ਮਨ ਓਟ, ਬੰਧਨ ਤੇ ਹੋਈ ਛੋਟ। ਹਿਰਦੈ ਜਪ ਪਰਮਾਨੰਦ, ਮਨ ਮਾਹ ਭਏ ਆਨੰਦ। ਤਾਰਨ ਤਰਨ ਹਰ ਸਰਨ, ਜੀਵਨ ਰੂਪ ਹਰ ਚਰਨ। ਸੰਤਨ ਕੇ ਪ੍ਰਾਨ ਆਧਾਰ।
ਸੰਤਨ ਕੇ ਪ੍ਰਾਣ ਆਧਾਰ।
ਸੰਤਨ ਕੇ ਪ੍ਰਾਨ ਆਧਾਰ, ਊਚੇ ਤੇ ਊਚ ਅਪਾਰ। ਸੋ ਮਤ ਸਾਰ ਜਿਤ ਹਰ ਸਿਮਰੀਜੈ।
ਸੋ ਮਤ ਸਾਰ, ਇੱਥੇ ਵਿਸਰਾਮ, ਜਿਤ ਹਰ ਸਿਮਰੀਜੈ।
ਕਰ ਕਿਰਪਾ ਜਿਸ ਆਪੇ ਦੀਜੈ, ਸੂਖ ਸਹਿਜ ਆਨੰਦ ਹਰ ਨਾਉ। ਨਾਨਕ ਜਪਿਆ ਗੁਰ ਮਿਲ ਨਾਉ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।